ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ। ਅੱਜ ਅਸੀਂ ਪਹੁੰਚੇ ਹਾਂ ਪਿੰਡ ਮੋਮੀਆਂ, ਜਿੱਥੇ ਕਿ ਨਰੇਗਾ ਨੂੰ ਲੈ ਕੇ ਬਹੁਤ ਜ਼ਿਆਦਾ ਸਮੱਸਿਆ ਪੈਦਾ ਹੋ ਰਹੀ ਹੈ। ਕਾਫੀ ਪਿੰਡਾਂ ਦੇ ਵਿੱਚ ਸਮੱਸਿਆ ਪੈਦਾ ਹੋ ਰਹੀ ਹੈ ਕਿ ਬੇਰੋਜ਼ਗਾਰ ਬੰਦਿਆਂ ਨੂੰ ਇਹ ਕੰਮ ਨਹੀਂ ਮਿਲ ਰਿਹਾ। ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਇਹਨਾਂ ਦੀ ਕੀ ਸਮੱਸਿਆ, ਇਹਨਾਂ ਨੂੰ ਕੰਮ ਕਿਉਂ ਨਹੀਂ ਦਿੱਤਾ ਜਾ ਰਿਹਾ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਾਮਚੰਦਰ ਹੈ ਜੀ।
ਰਾਮਚੰਦਰ ਜੀ, ਕੀ ਦਿੱਕਤ ਆ, ਕੀ ਸਮੱਸਿਆ ਆ ਰਹੀ ਹੈ ਜੀ ਪਿੰਡ ਮੋਮੀਆਂ ਪਿੰਡ ਦੇ ਵਿੱਚ ਨਰੇਗਾ ਨੂੰ ਲੈ ਕੇ?
ਸਮੱਸਿਆ ਬਹੁਤ ਵੱਡੀ ਹੈ। ਲੋਕ ਇੱਥੇ ਤਕਰੀਬਨ ਤਕਰੀਬਨ ਗਰੀਬ ਨੇ ਸਾਰੇ।
ਠੀਕ ਹੈ ਜੀ।
ਤੇ ਜਿਹੜਾ ਨਰੇਗਾ ਦਾ ਕੰਮ ਹੈਗਾ, ਉਹ ਗ- ਹੁੰਦਾ ਹੀ ਗਰੀਬਾਂ ਵਾਸਤੇ ਆ ਅਸਲ 'ਚ।
ਠੀਕ ਹੈ ਜੀ।
ਇਹਦੇ ਕੰਮ ਨਾ ਦੇਣ ਵਿੱਚ ਕੁਛ ਤਾਂ ਪਿੰਡ ਦੇ ਉਹ ਲੋਕ ਆ ਜਿਹੜੇ ਚੌਧਰ ਚਾਹੁੰਦੇ ਨੇ, ਉਹਨਾਂ ਨੇ ਬੰਦ ਕਰਾਇਆ।
ਠੀਕ ਹੈ।
ਦੂਜੇ ਉਹ ਲੋਕ ਆ ਜਿਹੜੇ ਮਹਿਕਮੇ ਦੇ ਵਿੱਚ ਵੀ ਬੈਠੇ ਨੇ, ਉਹ ਇਮਾਨਦਾਰ ਬੰਦੇ ਨੂੰ ਅੱਗੇ ਆਉਣ ਦੇਣਾ ਚਾਹੁੰਦੇ ਨਹੀਂ। ਤਾਂ ਅੱਗੇ ਉਹਨਾਂ ਤੋਂ ਹੈਗੀ ਆ ਪੰਚਾਇਤ। ਪੰਚਾਇਤ ਵੀ ਕੰਮ ਦੇ ਕੇ ਰਾਜੀ ਨਹੀਂ ਇੱਕ ਇਮਾਨਦਾਰ ਬੰਦੇ ਨੂੰ। ਉਹ ਵੀ ਕਹਿੰਦੇ ਨੇ ਵੀ ਸਾਡੇ ਕੋਲ ਜਾਂ ਮਹਿਕਮਾ ਅਤੇ ਪੰਚਾਇਤਾਂ ਅਕਸਰ ਇਹ ਚਾਹੁੰਦੀਆਂ ਨੇ ਕਿ ਜਿਹੜਾ ਬੰਦਾ ਅੱਗੇ ਲੱਗਦਾ ਇਹਨਾਂ ਦੇ ਹਾਜ਼ਰੀਆਂ ਵਾਲਾ ਮੇਟ ਹੈ, ਉਹ ਅਣਜਾਣ ਹੋਵੇ, ਕਿਸੇ ਗੱਲ ਨੂੰ ਜਾਣਦਾ ਨਾ ਹੋਵੇ, ਜਿਵੇਂ ਮਰਜ਼ੀ ਉਹ ਤੋਂ ਨਜਾਇਜ਼ ਹਾਜ਼ਰੀਆਂ ਲਵਾਈਏ, ਜਿਵੇਂ ਮਰਜ਼ੀ ਨਜਾਇਜ਼ ਕੰਮ ਕਰਾਈਏ। ਇਹੋ ਜਿਹੇ ਬੰਦੇ ਉਹਨਾਂ ਨੂੰ ਚਾਹੀਦੇ ਹੁੰਦੇ ਨੇ। ਅਤੇ ਮੈਂ ਤੁਹਾਨੂੰ ਕਹਿ ਦੇਵਾਂ, ਕੁਛ ਉਹ ਕਾਰਡ ਨੇ ਜਿਨ੍ਹਾਂ ਨੂੰ ਇੱਕ ਦਿਨ ਵੀ ਕੰਮ ਨਹੀਂ ਮਿਲਿਆ ਪੰਦਰਾਂ ਸਾਲਾਂ ਤੋਂ, ਇੱਕ ਦਿਨ ਵੀ। ਕੁਛ ਉਹ ਲੋਕ ਨੇ ਜਿਨ੍ਹਾਂ ਨੇ ਕੰਮ ਕਰਨਾ ਨਹੀਂ, ਕਾਰਡ ਬਣਵਾਏ ਹੋਏ ਨੇ ਵੀ ਅਸੀਂ ਨਜਾਇਜ਼ ਹਾਜ਼ਰੀਆਂ ਪਵਾਵਾਂਗੇ।
ਕਿੰਨੇ ਸਾਲ ਤੋਂ ਕੰਮ ਬੰਦ ਹੈ ਜੀ ਤੁਹਾਡਾ ਇਹ?
ਕੰਮ ਤਾਂ ਹੁਣ ਲਗਭਗ ਸਾਲ ਤੋਂ ਉੱਤੇ ਹੀ ਹੋ ਗਿਆ ਟਾਈਮ।
ਬਿਲਕੁਲ ਵੀ ਨਹੀਂ ਕੰਮ ਮਿਲਿਆ ਜੀ?
ਨਹੀਂ, ਕੰਮ ਨਹੀਂ ਮਿਲਿਆ। ਕੰਮ ਹੈ ਤੇ ਇੱਕ ਇਹੀ ਗੱਲ ਜਿਹੜੀ ਹੈਗੀ ਆ ਵੀ ਰੁਕਵਾਉਣ ਵਾਲੇ ਵੀ ਇੱਥੇ ਦੇ ਨੇ ਅਤੇ ਰੋਕਣ ਵਾਲਾ ਮਹਿਕਮਾ ਹੈਗਾ ਆ। ਹੁਣ ਮੈਂ ਪੰਜ ਤਾਰੀਖ ਨੂੰ ਸੌ ਬੰਦੇ ਦੀ ਡਿਮਾਂਡ ਦੇ ਕੇ ਆਇਆ ਕੰਮ ਵਾਸਤੇ।
ਠੀਕ ਹੈ।
ਹਾਲਾਂਕਿ ਮੈਂ ਇਹਦੇ ਜਿਹੜਾ ਐਕਟ ਹੈਗਾ ਨਰੇਗਾ ਦੋ ਹਜ਼ਾਰ ਪੰਜ, ਇਸ ਐਕਟ ਦੇ ਤਹਿਤ ਮੈਂ ਪਬਲਿਕ ਨੂੰ ਦੱਸਦਾ, ਕਿਰਤੀਆਂ ਨੂੰ ਦੱਸਦਾ ਵੀ ਆਪਣੇ ਇਹ ਹੱਕ ਨੇ, ਇਹ ਸਾਡੇ ਅਧਿਕਾਰ ਨੇ, ਪਰ ਨਾ ਤਾਂ ਪੰਚਾਇਤ ਨੂੰ ਪਤਾ, ਨਾ ਪੰਚਾਇਤ ਦੱਸੇ। ਅਤੇ ਅਸੀਂ ਕੰਮ ਜਿਵੇਂ ਕੀਤਾ, ਸਾਨੂੰ ਪਤਾ ਬਹੁਤ ਔਖਾ, ਲੋਕਾਂ ਨੂੰ ਤੰਗੀ ਹੈ ਅਤੇ ਸਾਲ ਤੋਂ ਉੱਪਰ ਹੋ ਗਿਆ, ਕੰਮ ਨਹੀਂ ਮਿਲਿਆ ਹੈਗਾ। ਕੰਮ ਦਿੱਤਾ ਜਾਏ ਅਤੇ ਅਧਿਕਾਰੀ ਵੀ ਕੁਛ ਇਸ ਤਰ੍ਹਾਂ ਦੀਆਂ ਸ਼ਰਤਾਂ ਲਾ ਦਿੰਦੇ ਨੇ ਕਿ ਜਿਨ੍ਹਾਂ ਨੂੰ ਆਪਾਂ ਮੰਨਣਾ ਬਹੁਤ ਔਖਾ ਹੋ ਜਾਂਦਾ।
ਤੁਸੀਂ ਪਾਤੜਾਂ ਵੀਡੀਓ ਦਫ਼ਤਰ 'ਚ ਐਪਲੀਕੇਸ਼ਨ ਦਿੱਤੀ ਸੀਗੀ, ਕੀ ਕਿਹਾ ਉਹਨਾਂ ਨੇ?
ਐਪਲੀਕੇਸ਼ਨ ਮੈਂ ਡਿਮਾਂਡ ਦਿੱਤੀ ਹੋਈ ਹੈ, ਪੰਦਰਾਂ ਦਿਨ ਦਾ ਟਾਈਮ ਹੁੰਦਾ, ਪੰਦਰਾਂ ਦਿਨਾਂ ਵਿੱਚ ਕੰਮ ਦਿੰਦੇ ਨੇ ਠੀਕ ਹੈ, ਨਹੀਂ ਕੰਮ ਦਿੰਦੇ ਤਾਂ ਮੈਂ ਸੌ ਬੰਦਿਆਂ ਦੀ ਕੁਛ ਪਹਿਲਾਂ ਵੀ ਹੈਗੀਆਂ ਸਾਡੇ ਕੋਲੇ ਇਹ ਡਿਮਾਂਡਸ ਲੋਕਾਂ ਦੀਆਂ, ਉਹ ਸਾਰੀਆਂ ਅਸੀਂ ਉੱਪਰਲੇ ਅਫਸਰਾਂ ਕੋਲੇ ਲੈ ਕੇ ਜਾਵਾਂਗੇ, ਉਹਨਾਂ ਦੀ ਅਸੀਂ ਡਿਮਾਂਡ ਕਰਾਂਗੇ ਕਿ ਇਹਨਾਂ ਨੂੰ ਬੇਰੁਜ਼ਗਾਰੀ ਭੱਤਾ ਦਿਓ।
ਠੀਕ ਹੈ। ਕੀ ਤੁਸੀਂ ਸਰਕਾਰ ਤੋਂ ਮੰਗ ਕਰਨਾ ਚਾਹੁੰਦੇ ਹੋ?
ਸਰਕਾਰ ਤੋਂ ਮੰਗ ਇਹੀ ਹੈ ਕਿ ਸਰਕਾਰ ਜੋ ਇੱਥੇ ਚਮਚੇ ਬੈਠੇ ਹੋਏ ਨੇ, ਚਾਹੇ ਦਫ਼ਤਰਾਂ 'ਚ ਨੇ, ਚਾਹੇ ਪਿੰਡਾਂ 'ਚ ਪੰਚਾਇਤਾਂ ਦੇ ਨੁਮਾਇੰਦੇ ਨੇ, ਉਹਨਾਂ ਨੂੰ ਸੁਧਾਰ ਦਿੱਤਾ ਜਾਏ, ਉਹਨਾਂ ਨੂੰ ਸਿੱਧੀ ਗੱਲ ਕਹਿ ਦੇਣ ਵੀ ਇਹਨਾਂ ਲੋਕਾਂ ਨੂੰ ਕੰਮ ਦਿਓ।
ਠੀਕ ਹੈ।
ਹਾਂਜੀ।
ਨਾਮ ਹੈ ਤੁਹਾਡਾ?
ਸੁਰੇਸ਼ ਦੇਵੀ ਜੀ।
ਸੁਰੇਸ਼ ਦੇਵੀ ਜੀ, ਮੋਮੀਆ ਪਿੰਡ ਦੇ ਰਹਿਣ ਵਾਲੇ ਹੋ ਤੁਸੀਂ?
ਹਾਂਜੀ, ਸਾਦੀਪੁਰ ਮੋਮੀਆ ਜੀ।
ਠੀਕ ਹੈ ਜੀ, ਨਰੇਗਾ ਨੂੰ ਲੈ ਕੇ ਕੀ ਸਮੱਸਿਆ ਜੀ ਤੁਹਾਡੀ?
ਸਾਡੀ ਸ- ਸਮੱਸਿਆ ਜੀ ਡੇਢ ਸਾਲ ਤੋਂ ਹੋ ਰਹੀ ਜੀ, ਸਾਨੂੰ ਕੋਈ ਕੰਮ ਨਹੀਂ ਮਿਲ ਰਿਹਾ ਜੀ। ਘਰੇ ਬੈਠੇ ਆ, ਛੋਟੇ ਛੋਟੇ ਬੱਚੇ ਨੇ ਸਾਡੇ। ਤੇ ਸਾਨੂੰ ਨਰੇਗਾ ਦਾ ਕੰਮ ਚਾਹੀਦਾ।
ਠੀਕ ਹੈ ਜੀ। ਠੀਕ ਹੈ ਜੀ, ਕਿੰਨੀ ਦਿਹਾੜੀ ਮਿਲਦੀ ਹੈ ਤੁਹਾਨੂੰ ਨਰੇਗਾ 'ਚ ਜੀ?
ਸਾਨੂੰ ਜੀ ਤਿੰਨ ਸੌ ਤਿੰਨ ਰੁਪਏ ਮਿਲਦੇ ਨੇ ਜੀ।
ਠੀਕ ਹੈ ਜੀ, ਵੀ ਕੰਮ ਬਿਲਕੁਲ ਬੰਦ ਹੈ ਤੁਹਾਡਾ ਨਰੇਗਾ ਦਾ?
ਹਾਂਜੀ, ਬਿਲਕੁਲ ਬੰਦ ਹੈ ਜੀ।
ਕੀ ਤੁਸੀਂ ਪ੍ਰਸ਼ਾਸਨ ਨੂੰ ਇਹਨੂੰ ਮੰਗ ਕਰਨਾ ਚਾਹੁੰਦੇ ਹੋ ਤੁਸੀਂ?
ਅਸੀਂ ਬਸ ਜੀ ਇਹੀ ਮੰਗ ਕਰਦੇ ਆ, ਸਾਡਾ ਕੰਮ ਵੀ ਚੱਲ ਪਵੇ ਨਰੇਗਾ ਦਾ ਬਸ।
ਮੇਰਾ ਨਾਮ ਹੈ ਫੁੱਲਪਤੀ ਕੌਰ।
ਮੋਮੀਆ ਪਿੰਡ ਦੇ ਰਹਿਣ ਵਾਲੇ ਹੋ ਨਾ?
ਹਾਂਜੀ, ਸ਼ਾਦੀਪੁਰ ਮਾਮਲਾ।
ਤੁਹਾਨੂੰ ਨਰੇਗਾ ਨੂੰ ਲੈ ਕੇ ਕੀ ਸਮੱਸਿਆ ਆ ਰਹੀ ਹੈ ਜੀ ਤੁਹਾਨੂੰ?
ਨਰੇਗਾ ਨੂੰ ਲੈ ਕੇ ਆਈ ਸਮੱਸਿਆ ਜੀ, ਸਾਡਾ ਗਰੀਬ ਪਰਿਵਾਰ ਆ।
ਠੀਕ ਹੈ ਜੀ।
ਸਾਨੂੰ ਕੋਈ ਰੁਜ਼ਗਾਰ ਨਹੀਂ ਮਿਲ ਰਿਹਾ।
ਠੀਕ।
ਚਾਰ ਚਾਰ ਚੁਫੇਰੇ ਕੰਮ ਪਏ ਨੇ, ਸਾਨੂੰ ਨਰੇਗਾ ਦਾ ਕੰਮ ਮਿਲਣਾ ਚਾਹੀਦਾ।
ਕਿੰਨੇ ਟਾਈਮ ਤੋਂ ਤੁਹਾਡਾ ਕੰਮ ਬੰਦ ਹੈ ਜੀ?
ਡੇਢ ਸਾਲ ਤੋਂ ਬੰਦ ਹੈ ਮੈਮ।
ਬਿਲਕੁਲ ਵੀ ਤੁਹਾਨੂੰ ਕੰਮ ਨਹੀਂ ਮਿਲਿਆ ਹੈਗਾ?
ਨਹੀਂ ਮੈਮ।
ਠੀਕ ਹੈ, ਕੀ ਚਾਹੁੰਦੇ ਹੋ ਤੁਸੀਂ, ਤੁਹਾਨੂੰ ਕੰਮ ਮਿਲਣਾ ਚਾਹੀਦਾ ਹੈ?
ਹਾਂ ਮੈਮ, ਅਸੀਂ ਇਹੀ ਚਾਹੁੰਦੇ ਹਾਂ ਵੀ ਸਾਨੂੰ ਕੰਮ ਮਿਲਣਾ ਜ਼ਰੂਰੀ ਚਾਹੀਦਾ। ਸਾਡਾ ਪਿੰਡ ਵਿੱਚ ਕੰਮ ਬਹੁਤ ਆ, ਸਾਨੂੰ ਕੰਮ ਮਿਲਦਾ ਨਹੀਂ ਹੈਗਾ।
ਮੋਮੀਆ ਪਿੰਡ ਤੋਂ ਜੀ ਤੁਸੀਂ?
ਹਾਂਜੀ।
ਕੀ ਦਿੱਕਤ ਹੈ ਤੁਹਾਨੂੰ ਨਰੇਗਾ ਦੀ ਸਮੱਸਿਆ ਨੂੰ ਲੈ ਕੇ?
ਸਾਨੂੰ ਜੀ ਸਾਡਾ ਕੰਮ ਨਹੀਂ ਅਸੀਂ ਤੇ ਸਾ- ਬਹੁਤ ਪਰੇਸ਼ਾਨ ਆ।
ਕਿੰਨੇ ਟਾਈਮ ਤੋਂ ਤੁਹਾਡਾ ਕੰਮ ਬੰਦ ਹੈ ਜੀ ਨਰੇਗਾ ਦਾ?
ਡੇਢ ਸਾਲ ਵਾਂਗੂ ਹੋ ਗਿਆ ਸਾਡਾ ਕੰਮ ਬੰਦ ਹੋਏ ਨੂੰ।
ਵੀ ਬਿਲਕੁਲ ਹੀ ਤੁਹਾਡਾ ਕੰਮ ਚੱਲ ਰਿਹਾ?
ਜਮਾਂ ਹੀ ਬੰਦ। ਸਾਡੇ ਤੇ ਗੰਦਗੀ ਪਿੰਡ 'ਚ ਇੰਨੀ ਪੈ ਰਹੀ ਹੈ, ਦੇਖਣ ਵੀ ਜੀ ਨਹੀਂ ਕਰਦਾ ਹੈਗਾ।
ਠੀਕ ਹੈ, ਤੁਸੀਂ ਕੀ ਚਾਹੁੰਦੇ ਹੋ, ਤੁਹਾਡਾ ਕੰਮ ਚੱਲਣਾ ਚਾਹੀਦਾ ਹੈ?
ਸਾਡਾ ਕੰਮ ਚੱਲਣਾ ਚਾਹੀਦਾ, ਨਰੇਗਾ ਮਿਲਣਾ ਚਾਹੀਦਾ ਸਾਨੂੰ।
ਠੀਕ ਹੈ। ਸੁਨੀਤਾ ਰਾਣੀ ਜੀ, ਕੀ ਕੀ ਦਿੱਕਤ ਪੈ ਰਹੀ ਹੈ ਤੁਹਾਨੂੰ?
ਸਾਨੂੰ ਦਿੱਕਤ ਇਹ ਆ ਮੈਡਮ ਜੀ ਵੀ ਸਾਨੂੰ ਕੰਮ ਨਹੀਂ ਮਿਲਦਾ, ਸਾਡਾ ਰੁਜ਼ਗਾਰ ਜਮਾਂ ਹੀ ਬੰਦ ਹੋ ਚੁੱਕਿਆ ਹੈ। ਵੀ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਸਾਨੂੰ ਜਲਦੀ ਤੋਂ ਜਲਦੀ ਕੰਮ ਮਿਲਣਾ ਚਾਹੀਦਾ।
ਸਾਨੂੰ।